ਤਾਕਤ ਹੈ ਸਿੱਖਾਂ ਦੀ ਸਤਿਗੁਰ ਕਲਗੀਧਰ ਸਵਾਰੀ, ਤਾਕਤ ਹੈ ਸਿੱਖਾਂ ਦੀ ਸਤਿਗੁਰ ਕਲਗੀਧਰ ਸਵਾਰੀ, ਟਕਸਾਲ ਦਮਦਮੀ ਦੀ ਮਹਿਮਾ ਕਹਿਣ ਕਥਨ ਤੋਂ ਬਾਰੀ, ਟਕਸਾਲ ਦਮਦਮੀ ਦੀ ਮਹਿਮਾ ਕਹਿਣ ਕਥਨ ਤੋਂ ਬਾਰੀ। ਬੜੇ ਅਰਥ ਸਤਿਗੁਰਾਂ ਤੋਂ ਬਾਬਾ ਦੀਪ ਸਿੰਘ ਜੀ ਪਿਆਰੇ, ਪਹਿਲੇ ਮੁਖੀ ਬਣੇ ਜਿਹੜੇ, ਪਹਿਲੇ ਮੁਖੀ ਬਣੇ ਜਿਹੜੇ, ਕੀਤੇ ਕਾਰਜ ਬਹੁਤ ਨਿਆਰੇ। ਬੜੇ ਅਰਥ ਸਤਿਗੁਰਾਂ ਤੋਂ ਬਾਬਾ ਦੀਪ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ ਪਤਾ ਹੀ ਹੈ ਕਿ ਆਪਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ੋ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸੋ ਹਰ ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ। ਸੋ ਤੁਹਾਡੇ ਕਿੰਨੀ ਵੀ ਛਬੀਲ ਲਗਾਈ ਗਈ ਹੈ, ਇਹ ਕਿਸ ਕਿਹਨੂੰ ਲਗਾਈ ਗਈ ਹੈ ਤੇ ਇਸ ਵਿੱਚ ਕਿਸ ਕਿਸ ਦਾ ਸਹਿਯੋਗ ਹੁੰਦਾ?
ਇਹ ਬਾਬਾ ਸਿੱਧ ਸ੍ਰੀ ਬਾਬਾ ਬਾਲਕ ਨਾਥ ਜੀ ਦੇ ਕਲੱਬ ਵੱਲੋਂ ਲਗਾਈ ਜਾ ਰਹੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਰੱਖਦੇ ਹੋਏ ਸੇਵਾ ਰਾ- ਕਰ ਰਹੇ ਹਾਂ ਅਸੀਂ ਸਾਰੇ ਕਲੱਬ ਮੈਂਬਰ ਹੈ ਜੀ, ਸਾਰੇ ਸਾਡੇ ਲੱਗੇ ਹੋਏ ਨੇ, ਵੀਰ ਭਾਈ ਸਾਰੇ ਲੱਗੇ ਹੋਏ ਨੇ ਜੀ, ਸੇਵਾ ਕਰ ਰਹੇ ਹਾਂ। ਹਾਂਜੀ।
ਸੋ ਇਹ ਪਹਿਲਾਂ ਵੀ ਲਗਾਈ ਜਾਂਦੀ ਹੈ?
ਹਾਂਜੀ, ਪਹਿਲਾਂ ਵੀ ਹਰ ਸਾਲ ਲਗਾਈ ਜਾਂਦੀ ਹੈ ਜੀ, ਹਰ ਸਾਲ ਕਰ- ਹਾਂਜੀ, ਹਾਂਜੀ, ਹਰ ਸਾਲ ਸੇਵਾ ਲਾਉਂਦੇ ਆ ਜੀ ਸਾਰੇ।
ਹਰ ਸਾਲ ਇਹ ਲਗਾਈ ਜਾਂਦੀ ਹੈ। ਸੋ ਸੰਗਤ ਨੂੰ ਕੀ ਉਪਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਸੋ ਬਾਬਾ ਜੀ ਦਾ ਬਸ ਜੀ ਇਹੀ ਹੈ ਕਿ ਆਸ਼ੀਰਵਾਦ ਰਹੇ ਸਾਰਿਆਂ ਤੇ, ਮਾਲਕ ਸਭ ਨੂੰ ਤੰਦਰੁਸਤੀ ਬਖਸ਼ੇ, ਵਧੀਆ ਮਿਹਨਤ ਕਰਨ ਸਾਰੇ, ਅ, ਸੇਵਾ ਕਰਦੇ ਨੇ। ਬਾਬਾ ਬਾਲ ਬਾਲਕ ਨਾਥ ਜੀ ਦੇ ਕਲੱਬ ਦੇ ਮੈਂਬਰ ਸਾਰੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਤੇ ਸੇਵਾ ਕਰ ਰਹੇ ਨੇ। ਸਾਰੇ ਆਪਣਾ ਵਧੀਆ ਰਹਿਣ ਜੀ।
ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਮੌਜੂਦ ਨੇ ਕੁਰਾਲੀ ਤੋਂ ਬਾਬਾ ਬਾਲਕ ਨਾਥ ਜੀ ਦੇ ਕਲੱਬ ਦੇ ਮੈਂਬਰ ਰਮਨ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਉਹਨਾਂ ਨੂੰ ਸਮਰਪਿਤ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ। ਸੋ ਇਹਨਾਂ ਵੱਲੋਂ ਕੀ ਕਹਿਣਾ ਹੈ, ਸੁਣਦੇ ਹਾਂ।
ਬਸ ਜੀ, ਤੁਹਾਨੂੰ ਪਤਾ ਹੀ ਹੈ ਗਰਮੀ ਵੀ ਬਹੁਤ ਹੈ। ਆਪਾਂ ਕੋਸ਼ਿਸ਼ ਕਰੀ ਹੈ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਸੇਵਾ ਦਲ ਵੱਲੋਂ, ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਥੋੜੇ ਦਿਨਾਂ ਤੱਕ ਆਪਾਂ ਜਿਵੇਂ ਦਰਖਤਾਂ ਦੀ ਬਹੁਤ ਘਾਟ ਮਹਿਸੂਸ ਹੋ ਰਹੀ ਹੈ, ਕਿ ਆਪਾਂ ਦਰਖਤ ਵੀ ਵੰਡੀਏ, ਬੂਟੇ ਵੰਡੀਏ,
ਜੋ ਕਿ ਅੱਜ ਦੀ ਖਾਸ ਲੋੜ ਮੰਨੀ ਜਾ ਰਹੀ।
ਹਾਂਜੀ ਹਾਂਜੀ, ਖਾਸ ਲੋੜ ਹੈ, ਕਿਉਂਕਿ ਜਿਵੇਂ ਦਰਖਤ ਕੱਟੀ ਜਾ ਰਹੇ ਆ, ਤੁਸੀਂ ਟੈਂਪਰੇਚਰ ਦੇਖੋ, ਛਿਆਲੀ ਡਿਗਰੀ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਜਾ ਰਿਹਾ। ਜੇਕਰ ਆਪਾਂ ਰੁੱਖ ਲਗਾਵਾਂਗੇ ਤਾਂ ਇਹ ਟੈਂਪਰੇਚਰ ਡਾਊਨ ਰਹੂਗਾ। ਸੋ ਸਾਨੂੰ ਸਾਰਿਆਂ ਨੂੰ ਲੋੜ ਹੈ। ਤੁਹਾਡੇ ਇਸ ਵੀਡੀਓ ਜ਼ਰੀਏ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਨਾ ਤਾਂ ਬਹੁਤੇ ਦਰਖਤ ਕੱਟੇ ਜਾਣ ਤੇ ਵੱਧ ਤੋਂ ਵੱਧ ਦਰਖਤ ਲਗਾਏ ਵੀ ਜਾਣ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆਦਮੀ ਦੀ ਮਹਿਮਾ ਕਹਿਣ ਕਥਨ ਤੋਂ ਭਾਰੀ।